pendulive ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਜੁੜੇ ਨੇ ਪਿੰਡ phoos mandi ਤੋਂ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਹੀ ਕਰੀਬੀ ਜਾਣੇ ਜਾਂਦੇ ਗੁਰਸ਼ਰਨ ਸਿੰਘ ਜੀ ਮਾਖਾ। ਆਓ ਉਹਨਾਂ ਨਾਲ ਜਾਣਦੇ ਹਾਂ ਕਿ ਉਹ ਕਿੰਨ੍ਹਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਤੱਕ ਪਹੁੰਚ ਰਹੇ ਨੇ।
ਸੁਰਿੰਦਰ ਕੌਰ ਜੀ ਮਾਖਾ ਚੋਣ ਨਿਸ਼ਾਨ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪੰਚਾਇਤੀ ਚੋਣਾਂ ਦਾ ਜਿਹੜਾ ਮਾਹੌਲ ਆ ਪੂਰੀ ਤਰ੍ਹਾਂ ਗਰਮਾ ਚੁੱਕਿਆ ਹੈ ਅੱਜ। ਕਿੰਨ੍ਹਾਂ ਵਿਕਾਸ ਮੁੱਦਿਆਂ ਨੂੰ ਲੈ ਕੇ ਤੁਸੀਂ ਜਨਤਾ ਦੀ ਕਚਹਿਰੀ ਵਿੱਚ ਜਾ ਰਹੇ ਹੋ?
ਪਹਿਲਾਂ ਤਾਂ ਜੀ ਮੇਰਾ ਸਾਰਿਆਂ ਨਾਲੋਂ ਮੇਨ ਜਿਹੜਾ ਪਰਪਸ ਹੋਊਗਾ ਸਰਪੰਚ ਬਣਨ ਤੋਂ ਬਾਅਦ, ਜੋ ਮੈਂ ਦੇਖ ਰਿਹਾ ਵੀ ਸਾਡੀ ਸਮੱਸਿਆ ਹੈ ਜੋ ਮੇਨ, ਜਿਹੜੇ ਸਾਡੇ ਦਲਿਤ ਭਰਾ ਜਾਂ ਜ਼ਿਮੀਂਦਾਰ ਭਰਾ ਦੇ ਪਸ਼ੂ ਗਰਮੀਆਂ 'ਚ ਬਾਹਰ ਬੰਨ੍ਹਦੇ ਨੇ ਜਾਂ ਉਹਨਾਂ ਦੇ ਬੱਚੇ ਬਾਹਰ ਖੇਡਦੇ ਨੇ, ਅਵਾਰਾ ਪਸ਼ੂ ਜਾਂ ਕੁੱਤੇ ਅਵਾਰਾ ਜਿਹੜੇ ਫਿਰਦੇ ਨੇ, ਉਹ ਹਲਕੇ ਹੋਣ 'ਤੇ ਜਾਂ ਜਦੋਂ ਪਸ਼ੂ ਆਪਦੇ ਗਰਮੀਆਂ 'ਚ ਬਾਹਰ ਬੰਨ੍ਹਦੇ ਨੇ, ਉਹਨਾਂ ਨੂੰ ਰਾਖੀ ਕਰਨੀ ਪੈਂਦੀ ਆ ਵੀ ਉਹ ਆਪਦੇ ਘਰੇ ਰਹਿਣ ਦੇ ਬਾਵਜੂਦ ਵੀ ਉਹ ਸੌਂ ਨਹੀਂ ਸਕਦੇ। ਆਹ ਚੀਜ਼ਾਂ ਮੇਰਾ ਮੇਨ ਟਾਰਗੇਟ ਹੋਊਗਾ। ਮੈਂ ਗੇਟਿੰਗ ਕਰਾਊਂਗਾ ਸਾਰੇ ਪਿੰਡ ਦੀ, ਜਿਹਦੇ ਨਾਲ ਸਾਡੀਆਂ ਗਲੀਆਂ ਵੀ ਸਾਫ਼ ਰਹਿਣਗੀਆਂ ਅਤੇ ਅਵਾਰਾ ਪਸ਼ੂਆਂ ਤੋਂ ਅਤੇ ਕੁੱਤਿਆਂ ਤੋਂ ਵੀ ਸਾਡੇ ਇਹ ਪਿੰਡ ਦਾ ਬਚਾਅ ਰਹੂਗਾ। ਬਾਕੀ ਦੂਜੀ ਚੀਜ਼ ਜਿਵੇਂ ਹੁਣ ਵਾਟਰ ਵਰਕਸ ਆ, ਵੀ ਆਹ ਛੋਟੀਆਂ ਗੱਲਾਂ ਦੱਸ ਰਿਹਾ, ਹੋਰ ਬਹੁਤ ਸਾਡੇ ਮੇਰੇ ਦਿਮਾਗ 'ਚ ਨੇ ਆਈਡੀਆ। ਜਿਵੇਂ ਹੁਣ ਵਾਟਰ ਵਰਕਸ ਆ, ਉੱਥੇ ਅਸੀਂ ਇੱਕ ਚੰਗਾ ਪ੍ਰੋਪਰ ਪਾਰਕ ਬਣਾਵਾਂਗੇ, ਵੀ ਇੱਕ ਮਾਡਰਨ ਪਿੰਡ ਬਣਾਉਣਾ phoos mandi ਨੂੰ, ਯਾਨੀ ਆਹ ਨਹੀਂ ਵੀ ਜਿਵੇਂ ਵੀ ਪੁਰਾਣੀਆਂ ਇੱਟਾਂ ਪੱਟਤੀਆਂ, ਉਹ ਇੱਟਾਂ ਵੇਚ ਕੇ ਅਤੇ ਨਵੀਆਂ ਇੱਟਾਂ 'ਚੋਂ ਕਮਿਸ਼ਨ ਖਾ ਕੇ ਅਤੇ ਨਵੀਆਂ ਗਲੀਆਂ ਬਣਾਤੀਆਂ। ਉਹ ਇੱਕ ਹਟ ਕੇ ਉਹ ਗੱਲਾਂ ਤੋਂ ਚੀਜ਼ਾਂ ਹੋਣਗੀਆਂ ਐਤਕੀ ਵੀ ਆਹ ਵੀ ਜਾਂ ਜਿਵੇਂ ਪੈਨਸ਼ਨਾਂ ਨੇ, ਜਿਹੜਾ ਕੋਈ 60 ਸਾਲ ਦਾ ਬਜ਼ੁਰਗ ਆ, ਉਹਦਾ ਨਿੱਜੀ ਹੱਕ ਆ, ਉਹਨੂੰ ਪੈਨਸ਼ਨ ਘਰੇ ਬੈਠੇ ਨੂੰ ਪੈਨਸ਼ਨ ਉਹਦੀ ਲੱਗੂਗੀ। ਉਹ ਮੇਰੇ ਇੱਕ ਨਿੱਜੀ ਆਪਦੀ ਸੋਚ ਆ ਇਸ ਗੱਲ 'ਚ ਅਤੇ ਮੈਂ ਕਰਵਾਊਂਗਾ ਵੀ ਆ। ਅਤੇ ਸੈਕਿੰਡ ਜਿਹੜੀ ਨਰੇਗਾ ਦੀ ਕਹਿੰਦੇ ਨੇ, ਉਹ ਤਾਂ ਇੱਕ ਗਰੀਬਾਂ ਦਾ ਇੱਕ ਨਿੱਜੀ ਹੱਕ ਆ, ਕੋਈ ਰੋਕ ਹੀ ਨਹੀਂ ਸਕਦਾ 100 ਦਿਨ, ਜਾਂ ਕੋਈ ਵੀ ਅਫਸਰ ਉਹਨਾਂ ਨੂੰ ਤੰਗ ਕਰ ਰਿਹਾ ਹੈ, ਉਹ ਮੇਰੀ ਇੱਕ ਨਿੱਜੀ ਜ਼ਿੰਮੇਵਾਰੀ ਹੋਊਗੀ ਵੀ ਉਹ ਮੈਂ ਉਹਨਾਂ ਨੂੰ ਉਹਨਾਂ ਦੇ ਕੰਮ ਦਿਵਾਵਾਂ। ਥਰਡ ਜਿਹੜੀ ਹੈਗੀ ਆ ਪੈਨਸ਼ਨਾਂ, ਹੁਣ ਪੈਨਸ਼ਨ ਲੈਣ ਵਾਸਤੇ ਕਿਸੇ ਵੀ ਬਜ਼ੁਰਗ ਨੂੰ ਸਰਦੂਲਗੜ੍ਹ ਜਾਣਾ ਪੈਂਦਾ। ਉਹ ਕਹਿੰਦੇ ਵੀ ਸਾਡਾ 100 ਰੁਪਈਆ ਦਾ ਕਿਰਾਇਆ ਲੱਗ ਜਾਂਦਾ, ਤੁਰ ਕੇ ਜਾ ਨਹੀਂ ਸਕਦੇ। ਆਪਾਂ ਨੂੰ ਵੀ ਪਤਾ ਜਿਹੜੇ ਬਜ਼ੁਰਗ ਨੇ ਉਹ ਚੱਲ ਤਾਂ ਸਕਦੇ ਨਹੀਂ, ਉਹਨਾਂ ਦੇ ਸਾਧਨ 'ਤੇ ਜਾਣਾ ਪਊ। ਉਹ ਕਹਿੰਦੇ ਸਾਡਾ 100 ਰੁਪਈਆ ਸਾਧਨ 'ਤੇ ਲੱਗਦਾ, ਜਾਂ ਕੋਈ ਦਿਹਾੜੀ ਦੱਪਾ ਜਾਂਦੇ ਆ, ਸਾਡੇ ਉਹ ਮਜਬੂਰੀ ਆ, ਉਹ ਖਰਾਬ ਹੁੰਦਾ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਮੈਨੂੰ ਤੁਸੀਂ ਸਾਰੇ ਰਾਈਟਿੰਗ 'ਚ ਦੇ ਦਿਓ, ਮੈਨੇਜਰ ਨਾਲ ਮੈਂ ਗੱਲ ਕਰਕੇ ਅਤੇ ਤੁਹਾਡਾ ਮੈਂ ਜੋ ਵੀ ਪੈਨਸ਼ਨ ਆ ਆਊਟ ਆਫ ਦਾ ਵੇ ਮੈਂ ਤੁਹਾਨੂੰ ਆ ਕੇ ਪਿੰਡ ਜਾ ਕੇ ਵੰਡੂੰਗਾ। ਫੋਰਥ ਥਿੰਗ ਵੀ ਜਿਸ ਤਰ੍ਹਾਂ ਸਾਡਾ ਵਾਟਰ ਵਰਕਸ ਆ, ਉੱਥੇ ਪ੍ਰੋਪਰ ਪਾਰਕ ਬਣਾਵਾਂਗੇ, ਉੱਥੇ ਝੂਲੇ ਲਵਾਵਾਂਗੇ ਵੀ ਸਾਡੇ ਜਿਹੜੇ ਬੱਚੇ ਆ ਵੀ ਉਹ ਜਾ ਕੇ ਝੂਲਿਆਂ 'ਤੇ ਖੇਡ ਸਕਣ, ਸਾਡੀਆਂ ਜਿਹੜੀਆਂ ਮਾਤਾ ਨੇ, ਭੈਣਾਂ ਨੇ, ਉਹ ਸਿਆਲ 'ਚ ਜਾ ਕੇ ਉੱਥੇ ਧੁੱਪੇ ਬਹਿ ਸਕਣ।
ਵੀ ਇੱਕ ਤਾਂ ਬੱਚੇ ਸੇਫ ਰਹਿਣਗੇ, ਵੀ ਜੋ ਵੀ ਜਿਵੇਂ ਕੋਈ ਵਹੀਕਲਸ ਰੋਡ 'ਤੇ ਜਿਵੇਂ ਖੇਡਦੇ ਕਰਦੇ ਨੇ, ਵੀ ਆਹ ਮੇਰੇ ਨਿੱਜੀ ਦੇਖੋ ਜੋ ਮੈਂ ਕਹਿ ਰਿਹਾ ਤੁਹਾਨੂੰ ਵੀ ਆਹ ਤਾਂ ਇੱਕ ਪਾਰਟ ਨੇ ਉਹ ਹਿੱਸੇ ਦੇ ਜੋ ਮੈਂ ਸੋਚ ਰਿਹਾ। ਇੱਕ ਮਿਨੀ ਪੈਲੇਸ ਦਾ ਮੇਰਾ ਇਰਾਦਾ ਹੈ ਵੀ ਜਿਵੇਂ ਸਾਡੇ ਹੁਣ ਇੱਥੋਂ ਜਾਂਦੇ ਨੇ ਪਿੰਡ ਵਾਲੇ, ਉਹ ਸਰਦੂਲਗੜ੍ਹ ਜਾ ਕੇ ਸਾਨੂੰ 15 ਤੋਂ 20 ਹਜ਼ਾਰ ਪੈਂਦਾ ਕਿਰਾਇਆ, ਕਿਉਂ ਨਾ ਅਸੀਂ ਇੱਥੇ ਇੱਕ ਛੋਟਾ ਜਿਹਾ ਬਣਾ ਲਾਂਗੇ ਆਪਦਾ, ਉਹਦਾ ਇੱਕ ਲਿਮਿਟ ਰੱਖਾਂਗੇ ਜਿਵੇਂ 2000 ਜਾਂ 2500। ਇਸ ਤਰ੍ਹਾਂ ਦੀਆਂ ਸਹੂਲਤਾਂ ਮੇਰਾ ਇਰਾਦਾ ਵੀ ਪਿੰਡ ਨੂੰ ਪ੍ਰੋਵਾਈਡ ਕਰਨੀਆਂ ਨੇ। ਫਿਰ ਰੁੱਖਾਂ ਦਾ, ਟਰੀਜ਼ ਦਾ ਜੋ ਇੱਕ ਗ੍ਰੀਨ ਰੈਵੋਲੂਸ਼ਨ ਚੱਲੀ ਹੋਈ ਆ, ਉਹ 'ਚ ਪੂਰਾ ਯੋਗਦਾਨ ਪਾਉਣਾ, ਉਹ ਗਵਰਨਮੈਂਟ ਦਾ ਪੂਰਾ ਸਹਾਰਾ ਲਾਵਾਂਗੇ ਉਹ ਗੱਲਾਂ 'ਚ। ਵੀ ਆਹ ਇਹੋ ਜਿਹੀਆਂ ਚੀਜ਼ਾਂ ਲੈ ਕੇ ਚੱਲਣਾ ਵੀ ਜੋ ਵੀ ਮੇਰੇ ਇਸ ਪਿੰਡ ਦਾ ਯੂਥ ਆ ਉਹਨਾਂ ਨੂੰ ਨਾਲ ਲੈ ਕੇ ਵੀ ਮੇਰਾ ਆਹ ਟਾਰਗੇਟ ਆ ਵੀ ਮੈਂ ਆਹ ਫੁੱਲਫਿਲ ਕਰਨੇ ਆ।
ਸਰ, ਇੱਕ ਨੌਜਵਾਨ ਵਰਗ ਦਾ ਵੱਡਾ ਰੋਲ ਆ ਅੱਜ ਦੇ ਸਮੇਂ, ਉਹਨਾਂ ਦੇ ਲਈ ਤੁਸੀਂ ਕੀ ਸੋਚਿਆ ਜੀ?
ਜਿਹੜਾ ਨੌਜਵਾਨ ਵਰਗ ਆ, ਜੋ ਬਈ ਮੈਂ ਹੁਣ ਇਲੈਕਸ਼ਨ ਜੋ ਹੁਣ ਕੰਟੈਸਟ ਕਰ ਰਹੇ ਸੀਗੇ, ਜੋ ਮੇਰੇ ਇਹ ਗੱਲਾਂ ਦੇਖਣ 'ਚ ਆਈਆਂ ਵੀ ਸਾਡਾ ਐਡਾ ਇੱਥੇ ਪੌਸ਼ ਨੌਜਵਾਨ ਆ ਮੁੰਡਾ, ਇੱਕ ਤਾਂ ਸਾਰਿਆਂ ਨਾਲੋਂ ਵਧਾਈ ਦੇ ਪਾਤਰ ਨੇ, ਨਸ਼ਾ ਰਹਿਤ ਨੇ ਸਾਡੇ ਮੁੰਡੇ। ਜੋ ਮੈਂ ਦੇਖਣ 'ਚ ਆਏ ਸਾਡੇ ਬਾਜੀਗਰ ਬਰਾਦਰੀ ਦੇ, ਰਮਦਾਸੀਆਂ ਦੇ, ਮਜ਼੍ਹਬੀ ਸਿੰਘਾਂ ਦੇ, ਸਾਡੇ ਜ਼ਿਮੀਂਦਾਰਾਂ ਦਾ ਨਵਾਂ ਪੋਸ਼ ਸਾਰਾ ਵੀ ਆਹ ਸਾਰੇ ਨਸ਼ਾ ਰਹਿਤ ਨੇ। ਇਹਨਾਂ ਮੈਂ ਜੋ ਸੋਚਿਆ ਵੀ ਇਹਨਾਂ ਨੂੰ ਕਿਉਂ ਨਾ ਇੱਕ NGO ਬਣਾ ਕੇ ਵੀ ਅਸੀਂ ਸਮਾਜਿਕ ਤੌਰ 'ਤੇ ਕੋਈ ਵੀ ਇਹ ਕੰਮ ਕਰ ਸਕਦੇ ਹਾਂ, ਜਾਂ ਨਸ਼ਾ ਛੁਡਾਊ ਵਾਲਾ, ਜਾਂ ਗ੍ਰੀਨ ਕੋਈ ਦਰਖਤ ਲਾਉਣੇ, ਜਾਂ ਕੋਈ ਡਿਵੈਲਪਮੈਂਟ ਕਰਨੀ। ਜਿਵੇਂ ਅਸੀਂ ਐਗਜ਼ਾਮਪਲ ਸੈੱਟ ਕਰਕੇ ਆਪਦੇ ਪਿੰਡ ਦਾ, ਹੋ ਸਕਦਾ ਅਸੀਂ ਇੱਕ ਅੱਧਾ ਹੋਰ ਪਿੰਡ ਅਡੋਪਟ ਕਰ ਲਈਏ ਸਿਰਫ ਆ ਯੂਥ ਦੇ ਸਹਾਰੇ ਦੇ ਨਾਲ। ਪੜ੍ਹਿਆ ਲਿਖਿਆ ਵਰਗ ਆ ਸਾਡੇ ਪਿੰਡ ਦਾ, ਵੀ ਚੰਗੇ ਪੜ੍ਹੇ ਲਿਖੇ ਮੁੰਡੇ ਨੇ, ਨਸ਼ਾ ਰਹਿਤ ਨੇ।
ਇੱਕ ਸਰ, ਵਿਰੋਧੀ ਧਿਰ ਦੇ ਵੱਲੋਂ ਸੁਣਨ ਨੂੰ ਆਈ ਸੀ ਗੱਲ ਕਿ gursharan ਸਿੰਘ makha ਜੀ ਹੈ ਜਿਹੜੇ, ਇਹ ਜ਼ਿਆਦਾਤਰ ਚੰਡੀਗੜ੍ਹ ਰਹਿੰਦੇ ਨੇ, ਵੀ ਕੀ ਉਹ ਲੋਕਾਂ ਦੇ ਕੰਮ ਕਿਸ ਤਰ੍ਹਾਂ ਕਰਨਗੇ ਚੰਡੀਗੜ੍ਹ ਰਹਿ ਕੇ?
ਬਾਈ ਜੀ ਦੇਖੋ, ਪਿੰਡ 'ਚ ਤਾਂ ਮੇਰੇ ਖਿਆਲ ਕੋਈ ਵੀ ਨਹੀਂ ਰਹਿੰਦਾ ਜਿਹਨੇ ਅਗਾਂਹ ਵਧਣਾ, ਚਾਹੇ ਉਹ ਚੰਡੀਗੜ੍ਹ ਆ ਤੇ ਚਾਹੇ ਬੰਬੇ ਆ। ਐਂ ਤਾਂ ਮੈਂ ਅਮਰੀਕਾ ਵੀ ਜਾਇਆ ਹੋਣਾ, ਫਿਰ ਮੈਂ ਅਮਰੀਕਨ ਤਾਂ ਨਹੀਂ ਬਣ ਗਿਆ। ਜੇ ਮੈਂ ਆਸਟ੍ਰੇਲੀਆ ਜਾਇਆ, 15 ਦਿਨ ਉੱਥੇ ਲਾਏ, ਮੈਂ ਆਸਟ੍ਰੇਲੀਅਨ ਤਾਂ ਨਹੀਂ ਬਣ ਗਿਆ। ਐਂ ਜੇ 2-4 ਦਿਨ ਮੈਂ ਚੰਡੀਗੜ੍ਹ ਜਾਇਆ ਨਾ, ਪਹਿਲੀ ਗੱਲ ਤਾਂ ਜੇ ਕਿਤੇ ਵੀ ਕਰ, ਹੁਣ ਜਿਵੇਂ ਤੁਸੀਂ ਆਏ ਹੋ, ਮਾਫ ਕਰਿਓ, ਤੁਸੀਂ ਇੱਥੇ ਆਏ ਹੋ ਤੇ ਜ਼ਰੂਰੀ ਤਾਂ ਨਹੀਂ ਵੀ ਉੱਥੇ ਦੇਖਣਾ ਕਹਿਣਗੇ ਵੀ ਪਤਾ ਨਹੀਂ ਕਿੱਥੇ ਗਏ ਨੇ, ਤੁਸੀਂ ਹੋਰ ਵੀ ਕਿਤੇ ਨਿੱਜੀ ਆਪਦੇ ਕੰਮ ਜਾ ਸਕਦੇ ਹੋ। ਜਦੋਂ ਮੈਂ ਇੱਥੇ ਪਿੰਡ ਨਹੀਂ ਹੁੰਦਾ, ਹੋ ਸਕਦਾ ਮੈਂ ਜਲੰਧਰ ਹੋਵਾਂ ਜਾਂ ਲੁਧਿਆਣੇ ਹੋਵਾਂ। ਚਲੋ ਚੰਡੀਗੜ੍ਹ ਮੇਰਾ ਬੇਟਾ ਪੜ੍ਹਦਾ ਸੀ, ਹੁਣ ਆਸਟ੍ਰੇਲੀਆ ਹੈ, ਚੰਡੀਗੜ੍ਹ ਮੇਰੀ ਰਿਹਾਇਸ਼ ਵੀ ਆ, ਚੰਡੀਗੜ੍ਹ ਕੋਠੀ ਹੈਗੀ ਆ, ਚਲੋ ਉੱਥੇ ਜਾਈਦਾ। ਪਰ ਜਿਹੜੀ ਰਾਜਨੀਤੀ ਆ, ਜਿਵੇਂ ਹੁਣ ਮੈਂ ਇੱਕ ਯੁਵਰਾਜ ਜੀ ਦੀ ਟੀਮ ਦਾ ਬੰਦਾ, ਸਾਰੇ ਪੰਜਾਬ, ਆਲ ਓਵਰ ਪੰਜਾਬ ਹੀ ਅਸੀਂ ਜਾਣਾ ਹੁੰਦਾ, ਕੋਈ ਦਿੱਕਤ ਨਹੀਂ ਕਿ ਜਿੱਥੇ ਉਹ ਡਿਊਟੀ ਲਾਉਂਦੇ ਨੇ, ਫਿਰ ਉਹ ਕਿਤੇ ਵੀ ਟਿਕਾਣੇ ਨੇ ਉੱਥੇ ਹੀ ਰਹਿਣਾ ਪੈਂਦਾ। ਵੀ ਆਹ ਕੋਈ ਗੱਲਾਂ ਨਹੀਂ ਵੀ ਬਾਕੀ ਜਿਹੜੀਆਂ ਇੱਥੋਂ ਹੈਗੇ ਨੇ ਕੋਈ ਵੀ ਸਾਡੇ ਪਿੰਡ ਦੇ ਕੰਮ, ਜਿੱਥੇ ਮਰਜ਼ੀ ਰਹੀਏ, ਆਹ ਤਾਂ ਕੋਈ ਪ੍ਰੋਬਲਮ ਹੀ ਨਹੀਂ ਸਾਨੂੰ। ਪਹਿਲੀ ਗੱਲ ਤਾਂ ਮੈਂ ਪਿੰਡ 'ਚ ਹੀ ਰਹਿਣਾ, ਕੋਈ ਸਾਡਾ ਸਾਰਾ ਟਿਕਾਣਾ ਹੀ ਇੱਥੇ ਆ। ਕੋਈ ਗੱਲ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਆਹ ਕੋਈ ਗੱਲ ਹੈ ਵੀ ਇਹ ਘਰ 6 ਮਹੀਨਿਆਂ ਬਾਅਦ ਖੁੱਲ੍ਹਾ ਜਾਂ ਸਾਲ ਬਾਅਦ, ਜੇ ਤੁਹਾਨੂੰ ਦੇਖਣ 'ਚ ਆ ਰਹੀ ਹੈ ਗੱਲ। ਆਹ ਤਾਂ ਚਲੋ ਇਹਨਾਂ ਦੀਆਂ ਗੱਲਾਂ ਨੇ ਜੀ, ਸੋਚ ਆ। ਰਿਲਾਇੰਸ ਵਾਲਿਆਂ ਦੇ ਟਾਵਰ ਵੀ ਇੱਥੇ ਚੱਲੀ ਜਾਂਦੇ ਨੇ, ਉਹ ਕਿਹੜਾ ਇਸ ਟਾਵਰ ਕੋਲੇ ਬੈਠੇ ਨੇ। ਬਾਕੀ ਮੇਰਾ ਤਾਂ ਇੱਕ ਪਿੰਡ ਨਾਲ ਮੈਂ ਜੁੜਿਆ ਹੋਇਆ, ਪਿੰਡ 'ਚ ਹੀ ਆਉਣਾ। ਚਲੋ 2-4 ਦਿਨ ਕਿਤੇ ਬਾਹਰ ਜਾਏਗੀ, ਉਹ ਦੇਖੋ ਜੀ ਸਾਰੇ ਜਾਂਦੇ ਨੇ, ਆਪਦੇ ਦੇ ਸਿਲਸਿਲੇ ਹੁੰਦੇ ਨੇ, ਆਪਦੇ ਕੰਮ ਹੁੰਦੇ ਨੇ, ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ। ਮੈਂ ਸੈਕਟਰੀ ਹਾਂ ਪੰਜਾਬ ਸਟੇਟ ਦਾ, ਅਤੇ ਮੇਰੇ ਤਾਂ ਕਿਤੇ ਹੋਰ ਵੀ ਡਿਊਟੀ ਲਾਈਨ 'ਤੇ ਮੈਂ ਤਾਂ ਉੱਥੇ ਵੀ ਜਾਣਾ। ਹੁਣ ਰਾਜਸਥਾਨ ਚੋਣ 'ਚ ਗਏ ਹਾਂ ਵੀ ਇੱਥੇ ਪਿੰਡ ਜਿਹੜੇ ਸਾਡੇ ਵਿਰੋਧੀ ਨੂੰ ਹੁੰਦਾ ਵੀ ਚੰਡੀਗੜ੍ਹ ਫਿਰਦਾ, ਵੀ ਅਸੀਂ ਤਾਂ ਕਿਤੇ ਵੀ, ਮੈਂ ਤਾਂ ਕਿਤੇ ਵੀ ਜਾ ਸਕਦਾ, ਪਰ ਆ ਦੱਸੋ ਜਿੰਨੇ ਵੀ ਇੱਥੇ ਸਾਡੇ ਪਿੰਡ ਵਾਲੇ ਆਉਂਦੇ ਨੇ, ਸਾਡਾ ਪਿਆਰ ਇੰਨਾ ਪਿੰਡ ਵਾਲਿਆਂ ਨਾਲ ਵੀ ਜਿੱਥੇ ਮਰਜ਼ੀ ਅਸੀਂ ਹੋਈਏ, ਪਰ ਇਹਨਾਂ ਦੇ ਮਸਲੇ ਹੱਲ ਹੋਏ ਨੇ। ਚਾਹੇ ਅਸੀਂ ਇਹਨਾਂ ਨੂੰ ਮਿਲੀਏ ਇੱਥੇ ਤੇ ਚਾਹੇ ਫੋਨ ਤੇ ਹੋਣ, ਪਰ ਸਾਡੇ ਕੋਲੋਂ ਕੋਈ ਨਿਰਾਸ਼ ਨਹੀਂ ਗਾ। ਜਿੰਨੇ ਕੁ ਜੋਗੇ ਅਸੀਂ ਕੰਮ ਆਏ ਹਾਂ ਹਰੇਕ ਦੇ।
ਇੱਕ ਸਰ ਦੇਖਣ ਨੂੰ ਮਿਲਿਆ ਕਿ phoos mandi ਜਿਹੜਾ ਟਰਾਂਸਪੋਰਟ ਪੱਖੋਂ ਕਾਫੀ ਪਿਛੜਿਆ, ਕੋਈ ਬੱਸ ਸਰਵਿਸ ਵਗੈਰਾ ਨਹੀਂ ਹੈ ਇੱਥੇ, ਉਹਦੇ ਲਈ ਤੁਸੀਂ ਕੀ ਸੋਚਿਆ ਜੀ?
ਇਹਦੇ ਨਾਲ ਵੀਰ ਜੀ ਕਈ ਗੱਲਾਂ ਨੇ ਜਿਹੜੀਆਂ ਹੈਗੀਆਂ ਨੇ। ਇੱਕ ਤਾਂ ਚਲੋ ਸਾਡਾ ਜਿਹੜਾ ਪਿੰਡ ਆ ਨਾ ਜੀ, ਸਾਡਾ ਜਿਹੜਾ ਇੱਥੋਂ ਦੇ ਜਿੰਨੇ ਵੀ ਸਾਡੇ ਰਹਿਣ ਵਾਲੇ ਨੇ, ਅਸੀਂ ਸਾਰੇ ਕੰਮ ਕਰਨ ਵਾਲੇ ਆ, ਹਰੇਕ ਦੇ ਘਰੇ ਵਹੀਕਲ ਆ। ਜੇ ਕੋਈ ਟਰਾਂਸਪੋਰਟ ਲੱਗ ਵੀ ਜਾਂਦੀ ਆ ਨਾ, ਉਹਨੂੰ ਪੂਰਾ ਕਿਰਾਇਆ ਨਹੀਂ ਮਿਲ ਰਿਹਾ, ਜਿਹੜਾ ਸਹੀ ਸਮੱਸਿਆ ਜਿਹੜੀ। ਪਰ ਉਹਦਾ ਮਸਲਾ ਹੱਲ ਜਿਹੜਾ ਜੋ ਮੈਂ ਸੋਚਿਆ, ਮੇਰਾ ਇਰਾਦਾ ਵੀ ਇੱਕ ਐਂਬੂਲੈਂਸ ਵੀ ਜਿਹੜਾ ਮੇਨ ਹੁੰਦਾ, ਦੇਖੋ ਜੀ ਇੱਕ ਜਾਣਾ ਆਪਦੇ ਉਸ ਨਾਲੋਂ ਇੱਕ ਅਲੱਗ ਗੱਲ, ਕਿਉਂਕਿ ਹਰੇਕ ਦੇ ਘਰੇ ਮੋਟਰਸਾਈਕਲ ਹੋਊਗਾ ਸਾਡੇ ਪਿੰਡ ਵੀ, ਪ੍ਰਮਾਤਮਾ ਦੀ ਮਿਹਰ ਹੈ ਇਸ ਗੱਲ ਦੀ ਵੀ ਸੌਖਾ ਹੈ ਸਾਡਾ ਪਿੰਡ। ਅਤੇ ਜਿਹੜੀ ਮੇਨ ਸਮੱਸਿਆ ਆਉਂਦੀ ਹੈ, ਜੇ ਰਾਤ ਨੂੰ ਰਾਤ ਬਰਾਤੇ ਜੇ ਕਿਸੇ ਕੋਈ ਪੇਸ਼ੈਂਟ ਨੇ ਜਾਣਾ, ਉਹਦੇ ਵਾਸਤੇ ਦਿੱਕਤ ਆ। ਉਹਦੇ ਵਾਸਤੇ ਮੇਰੀ ਪਰਸਨਲ ਆ ਵੀ ਜਿਵੇਂ ਅਸੀਂ ਮੁੰਡਿਆਂ ਨੇ ਤੁਸੀਂ ਕਿਹਾ ਨਾ ਯੂਥ ਤੋਂ ਕੀ ਕੰਮ ਲੈਣਾ, ਇਹੋ ਜਿਹੇ ਕੰਮ ਲੈਣੇ ਆ ਵੀ ਮੇਰਾ ਇਰਾਦਾ ਵੀ ਇੱਕ ਐਂਬੂਲੈਂਸ ਟਾਈਪ ਇੱਥੇ 24 ਘੰਟੇ ਸਾਨੂੰ ਹਾਜ਼ਰ ਰਹੇ, ਚਾਹੇ ਸਾਧੂ ਵਾਲਾ ਵੀ ਕਵਰ ਉਹਦੇ ਨਾਲ ਹੋਵੇ। ਵੀ ਇਸ ਤਰ੍ਹਾਂ ਦੀ ਸੋਚ ਲੈ ਕੇ ਚੱਲ ਰਹੇ ਹਾਂ ਵੀ ਆਹ ਗੱਲ ਨਹੀਂ ਵੀ ਗਲੀਆਂ ਪੁਰਾਣੀਆਂ ਪੱਟਤੀਆਂ ਤੇ ਨਵੀਆਂ ਇੱਟਾਂ ਲਾਤੀਆਂ ਉੱਥੇ ਤੇ ਕਮਿਸ਼ਨ ਖਾ ਲਏ। ਆਹ ਚੀਜ਼ਾਂ ਨਹੀਂ ਹੋਣੀਆਂ ਮੇਰੇ ਏਜੰਡੇ 'ਚ ਤੇ ਨਾ ਹੀ ਆਹ ਸੋਚ ਲੈ ਕੇ ਚੱਲ ਰਹੇ ਹਾਂ।
ਸਰ, ਅਗਰ ਲੋਕਾਂ ਨੇ ਚਾਹਿਆ ਜਾਂ ਪਰਮਾਤਮਾ ਨੇ ਚਾਹਿਆ ਕਿ ਸਰਪੰਚੀ ਦਾ ਪਦ ਤੁਹਾਨੂੰ ਮਿਲਦਾ ਹੈ, ਸਭ ਤੋਂ ਪਹਿਲ ਤੇ ਪਹਿਲਾ ਇੱਕ ਕੰਮ ਜਿਹੜਾ ਤੁਸੀਂ ਪਿੰਡ ਲਈ ਕਰਨਾ ਚਾਹੁੰਦੇ ਹੋ?
ਮੈਂ ਬਾਈ ਜੀ ਤੁਹਾਨੂੰ ਗੇਟਿੰਗ ਆਖੀ ਆ, ਉਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਸਾਡੇ ਪਿੰਡ ਦੀ, ਕਿਉਂ ਕੋਈ ਵੀ ਜੇ ਘਰੋਂ ਨਿਕਲਦਾ ਅਵਾਰੇ ਪਸ਼ੂ ਦਾ ਜਾਂ ਹਲਕੇ ਕੁੱਤੇ ਜਾਂ ਕੁੱਤੇ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ। ਬਹੁਤ ਹੀ ਦੁਖੀ ਨੇ ਇਸ ਗੱਲੋਂ ਸਾਰੇ ਲੋਕ ਸਾਡੇ ਪਿੰਡ ਦੇ। ਮੇਰਾ ਪਹਿਲਾ ਏਜੰਡਾ ਹੋਊਗਾ ਵੀ ਮੈਂ ਗੇਟਿੰਗ ਕਰਾਊਂਗਾ ਪਿੰਡ ਦੀ, ਉਹਦੇ ਨਾਲ ਸਫਾਈਆਂ ਦਾ ਵੀ ਮਸਲਾ ਹੱਲ ਹੁੰਦਾ ਨਾਲ।
ਵਿਰੋਧੀ ਧਿਰ ਵੀ ਤੁਹਾਡੇ ਕਾਫੀ ਦੋ ਵਾਰ ਸਰਪੰਚ ਰਹਿ ਚੁੱਕੇ ਆ, ਜਿਵੇਂ ਪਿੰਡ 'ਚ ਕਹਿੰਦੇ ਆ ਉਹਨਾਂ ਦਾ ਹੋਲਡ ਆ, ਤੁਸੀਂ ਉਹਨਾਂ ਨਾਲ ਕੀ ਮੁਕਾਬਲਾ ਕਰੋਗੇ?
ਉਹ ਵਿਰੋਧੀ ਧਿਰ ਨਹੀਂ ਸੀ ਬਾਈ ਜੀ, ਉਹ ਅਸੀਂ ਉਹਨਾਂ ਨੂੰ ਸਰਪੰਚ ਬਣਾਇਆ ਸੀਗਾ 93 'ਚ, 93 ਸਰਪੰਚ ਬਣਾਇਆ। ਪਰ ਉਦੋਂ ਕੀ ਸੀ, ਮਾਖਾ ਸਾਹਿਬ ਮੇਰੇ ਨਾਨਾ ਜੀ ਮੰਤਰੀ ਸੀਗੇ, ਉਹਨਾਂ ਦਾ ਜ਼ਿਆਦਾ ਇੱਕ ਪਾਇਲਟਿੰਗ ਪਿੰਡ ਬਣ ਜਾਂਦਾ ਸੀ phoos mandi, ਨਿੱਜੀ ਜ਼ਿੰਮੇਵਾਰੀ ਵੀ ਉਹਨਾਂ ਦੀ ਬੇਟੀ, ਮੇਰੇ ਮਾਤਾ ਉਹਨਾਂ ਦੀ ਬੇਟੀ ਇਸ ਪਿੰਡ ਦੇ ਹੋਣ ਕਰਕੇ ਉਹ ਇੱਥੋਂ ਪਾਇਲਟਿੰਗ ਪ੍ਰੋਜੈਕਟ ਲੈ ਕੇ ਚੱਲਦੇ ਸੀ। ਜਿਵੇਂ ਪੈਨਸ਼ਨਾਂ ਸਟਾਰਟ ਕਰਨੀਆਂ, ਉਹ phoos mandi 'ਚੋਂ ਸਟਾਰਟ ਹੋਈਆਂ ਨੇ। ਮਿਡਲ ਦਾ ਸਕੂਲ ਬਣਾਇਆ, ਆਊਟ ਆਫ ਵੇ ਬਣਾਇਆ ਜੀ। ਇੱਥੋਂ phoos mandi ਤੋਂ ਕੌੜੀ ਨੂੰ ਰੋਡ ਬਣਾਈ, ਆਊਟ ਆਫ ਦਾ ਵੇ ਬਣਾਈ ਉਹਨਾਂ ਨੇ, ਡਿਸਪੈਂਸਰੀ ਬਣਾਈ। ਉਦੋਂ ਅਸੀਂ ਆ ਮੁੰਡੇ ਨੂੰ ਜ਼ਰੂਰ, ਜਿਹੜਾ ਹੁਣ ਖੜਾ ਹੋਇਆ ਸਾਡੇ ਮੁਕਾਬਲੇ, ਉਹਨੂੰ ਜ਼ਰੂਰ ਅਸੀਂ ਮੌਕਾ ਦਿੱਤਾ। ਪਰ ਉਦੋਂ 93 ਤੋਂ ਲੈ ਕੇ 98 ਤੱਕ ਰਿਹਾ, ਚਲੋ 97 ਤੱਕ ਸਰਕਾਰ ਸੀ। ਸਾਨੂੰ ਐਂ ਸੀ ਵੀ ਦੁਬਾਰੇ ਵੀ ਹੋ ਸਕਦਾ ਵੀ ਇਹਦੀ ਕਲਾ ਹੋਵੇ ਸਿਸਟਮ 'ਚ, ਫਿਰ 2003 'ਚ ਇਹਨੂੰ ਫਿਰ ਮੌਕਾ ਦਿੱਤਾ ਅਸੀਂ, ਪਰ ਸਾਨੂੰ ਕੁਝ ਹਾਸਲ ਨਹੀਂ ਹੋਇਆ ਉਸ ਗੱਲ 'ਚੋਂ, ਤਾਂ ਕਰਕੇ ਉਹਨੂੰ ਪਾਸੇ ਰੱਖਣ ਵਾਸਤੇ ਹੀ ਆਹ ਸਟੈਪ ਚੱਕੇ ਗਏ ਨੇ।
ਸਰ, ਇੱਕ ਦੇਖਿਆ ਜਾ ਰਿਹਾ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਆਮ ਹੜ੍ਹ ਵਾਂਗੂ ਵਗ ਰਿਹਾ, ਕੀ ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਬਾਈ ਦੇਖੋ, ਜਿਹੜਾ ਆਹ ਸਿਸਟਮ ਆ ਨਾ, ਚਲੋ ਮੈਂ ਇੱਕ ਜੇ ਆਪਾਂ ਸਹੀ ਕਹੀਏ ਵੀ ਜੋ ਇੱਕ ਹਿਊਮਨ ਬੀਇੰਗ ਵੀ ਆਪਾਂ ਗੱਲ ਕਰਦੇ ਹਾਂ, ਆ ਸਾਰਿਆਂ ਨੂੰ ਆਪਾਂ ਨੂੰ ਮਿਲ ਜੁਲ ਕੇ ਹੀ ਇਸ ਚੀਜ਼ ਤੇ ਪਕੜ ਕਰਨੀ ਪੈਣੀ ਆ। ਪਰ ਸਾਡੇ ਪਿੰਡ ਮਿਹਰ ਹੈ ਇਸ ਗੱਲ ਦੀ, ਇਹੋ ਜਿਹੀ ਗੱਲ ਨਹੀਂ। ਚਲੋ ਇੱਕ ਸ਼ਰਾਬ ਆ ਜਿਹੜੀ ਲੀਗਲ ਚੀਜ਼ ਆ, ਉਹ ਇੱਕ ਅਲੱਗ ਚੀਜ਼ ਹੋ ਜਾਂਦੀ ਆ, ਪਰ ਉਹਦੇ ਵੀ ਖਿਲਾਫ ਆ ਵੀ ਨਹੀਂ ਪੀਣੀ ਚਾਹੀਦੀ। ਸਾਡੇ ਮਿਹਰ ਆ, ਸਾਡੇ ਜਿਵੇਂ ਹੁਣ ਬਾਜੀਗਰ ਬਰਾਦਰੀ ਆ ਜਾਂ ਰਮਦਾਸੀਆ ਬਰਾਦਰੀ ਆ, ਇਹਨਾਂ ਚੋਂ 80% ਲੋਕ ਨਹੀਂ ਪੀ ਰਹੇ, ਜਿਹੜੇ ਇੰਨੀ ਖੁਸ਼ੀ ਹੋਈ ਆ ਗੱਲ ਸੁਣ ਇਹ ਦੇਖ ਕੇ ਇਸ ਇਲੈਕਸ਼ਨ 'ਚ।
ਲੋਕਾਂ ਨੂੰ ਸਰ ਕੋਈ ਅਪੀਲ ਜੋ ਤੁਸੀਂ ਕਰਨਾ ਚਾਹੋ?
ਅਪੀਲ ਆਈ ਆ ਜੀ, 30 ਤਰੀਕ ਨੂੰ ਗੈਸ ਸਿਲੰਡਰ ਤੇ ਮੋਹਰ ਲਾਓ, ਮੇਰੀ ਮਾਤਾ ਸੁਰਿੰਦਰ ਕੌਰ ਨੂੰ ਇਲੈਕਸ਼ਨ 'ਚ ਜਿਤਾਓ ਸਰਪੰਚ। ਇੱਕ ਹਟ ਕੇ ਪਿੰਡ ਨੂੰ ਆਹ ਗੱਲ ਨਹੀਂ ਵੀ ਇੱਕ ਡਮੀ ਸਰਪੰਚ ਦੇਵਾਂਗੇ। ਮੇਰੀ ਮਾਤਾ ਬਾਈ ਜੀ ਪੜ੍ਹੇ ਲਿਖੇ ਨੇ, ਉਹਨਾਂ ਨੇ ਪ੍ਰੈਪ ਕੀਤੀ ਹੋਈ ਆ ਦਮੇਸ਼ ਸਮਾਜ ਦੇਵ ਸਮਾਜ ਕਾਲਜ ਫਿਰੋਜ਼ਪੁਰ ਤੋਂ। ਉਹਨਾਂ ਨੂੰ ਨਾ ਤਾਂ ਗੁਰਸ਼ਰਨ ਦੀ ਵੇਟ ਕਰਨ ਦੀ ਲੋੜ ਆ, ਨਾ ਮੇਰੇ ਪਿਤਾ ਜੀ ਸਰਦਾਰ ਮੰਗਲ ਸਿੰਘ ਦੀ ਵੇਟ ਕਰਨ ਦੀ ਲੋੜ ਆ ਫੈਸਲਾ ਲੈਣ ਵਾਸਤੇ। ਉਹ ਮਤਿਆਂ ਤੇ ਵੀ ਸਾਈਨ ਕਰ ਸਕਦੇ ਨੇ, ਵੈਰੀਫਾਈ ਵੀ ਕਰ ਸਕਦੇ, ਜੋ ਵੀ ਕੰਮ ਕਰਨੇ ਨੇ ਉਹ ਆਪਦੀ ਮਰਜ਼ੀ ਨਾਲ ਕਰਨਗੇ। ਇੱਕ ਡਮੀ ਸਰਪੰਚ ਨਹੀਂ ਦੇ ਰਹੇ ਜਿਵੇਂ ਆਮ ਲੋਕ ਘਰ ਵਾਲੀ ਨੂੰ ਸਰਪੰਚ ਬਣਾ ਕੇ ਤੇ ਆਪ ਸਾਰੇ ਫੈਸਲੇ ਲੈਂਦੇ ਆ। ਸਾਡੀ ਮਾਤਾ ਹੀ ਸਾਰਾ ਕੁਝ ਕਰ ਸਕਦੀ ਆ, ਕੋਈ ਡਮੀ ਨਹੀਂ। ਨਾਲ 24 ਘੰਟੇ ਹਾਜ਼ਰ, ਪਿੰਡ ਹਾਜ਼ਰ ਨਹੀਂ। ਸਾਨੂੰ ਤਾਂ ਚਲੋ ਫਿਰ ਵੀ ਤੋਰਾ ਫੇਰਾ ਮੈਨੂੰ ਕਰਨਾ ਪੈਂਦਾ, ਪਰ ਮੇਰੀ ਮਾਤਾ ਇੱਥੇ ਹਮੇਸ਼ਾ ਹੀ ਇੱਥੇ ਹੁੰਦੇ ਨੇ ਤੇ ਸਾਰਾ ਪਿੰਡ ਉਹਨਾਂ ਨਾਲ ਜੁੜਿਆ। ਤੇ ਤੁਸੀਂ ਆਹ ਚੀਜ਼ ਦੇਖ ਵੀ ਸਕਦੇ ਹੋ ਪਿੱਛੇ ਉਹਨਾਂ ਦਾ ਪਿਆਰ, ਜਿਹੜੇ ਉਹਨਾਂ ਨੂੰ ਮਿਲਣ ਆਏ ਨੇ ਵੋਟਰ।
ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ।
ਓਕੇ, thank you ਜੀ।
ਓਕੇ,
ਤੇ ਪਿੰਡ ਦੀ ਆਵਾਜ਼ ਉਠਾਈ ਤੇ ਸਾਨੂੰ ਜੋ ਵੀ ਮਨ 'ਚ ਸੀਗਾ ਉਹ ਬੋਲਣ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
thank you sir.
ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਬੀਬੀ ਸੁਰਿੰਦਰ ਕੌਰ ਜੀ ਮਾਖਾ, ਬੀਬੀ ਸੁਰਿੰਦਰ ਕੌਰ ਜੀ ਮਾਖਾ। ਚੋਣ ਨਿਸ਼ਾਨ, ਚੋਣ ਨਿਸ਼ਾਨ। ਬੀਬੀ ਸੁਰਿੰਦਰ ਕੌਰ ਜੀ ਮਾਖਾ। ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਬੀਬੀ ਸੁਰਿੰਦਰ ਕੌਰ ਜੀ ਮਾਖਾ, ਬੀਬੀ ਸੁਰਿੰਦਰ ਕੌਰ ਜੀ ਮਾਖਾ। ਚੋਣ ਨਿਸ਼ਾਨ, ਚੋਣ ਨਿਸ਼ਾਨ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦੇਸਰਾਜ।
ਅੱਛਾ, ਪੰਚਾਇਤੀ ਚੋਣਾਂ ਜਿਹੜਾ ਪੂਰੀ ਤਰ੍ਹਾਂ ਮਾਹੌਲ ਗਰਮਾਇਆ ਹੋਇਆ ਹੈ। ਤੁਸੀਂ ਨਵਾਂ ਸਰਪੰਚ ਜਿਹੜਾ ਚੁਣ ਰਹੇ ਹੋ ਇਸ ਟਾਈਮ, ਉਹ ਕਿਸ ਤਰ੍ਹਾਂ ਦਾ ਤੁਸੀਂ ਉਮੀਦਵਾਰ ਚਾਹੁੰਦੇ ਹੋ?
ਅੱਜ ਤਾਂ ਇਹੀ ਚਾਹੁੰਦੇ ਜੋ ਪਿੰਡ ਦੇ ਸਮਾਜ ਭਲਾਈ ਤੌਰ ਤੇ ਸਾਰੇ ਪਿੰਡ ਦਾ ਵਿਕਾਸ ਕਰਨ, ਵੱਧ ਤੋਂ ਵੱਧ ਯੋਗਦਾਨ ਪਾਉਣ। ਕੋਈ ਵੀ ਚਾਹੇ ਪਰਮਾਤਮਾ, ਅਸੀਂ ਤਾਂ ਕਹਿੰਦੇ ਦੋਨੇ ਕਾਂਗਰਸ ਸਰਕਾਰ ਵੱਲੋਂ ਕੈਂਡੀਡੇਟ ਖੜ੍ਹੇ ਹੋਏ ਨੇ, ਅਸੀਂ ਤਾਂ ਕਹਿੰਦੇ ਪਰਮਾਤਮਾ ਇਹਨਾਂ ਨੂੰ ਦੋਨਾਂ ਨੂੰ ਤਰੱਕੀਆਂ ਬਖਸ਼ੇ। ਇਹ ਹੈ ਵੀ ਜੋ ਕਿਰਪਾਲ ਸਿੰਘ ਮਾਖਾ ਨੇ ਸਾਡੇ ਇਲਾਕੇ ਲਈ ਸਭ ਤੋਂ ਵੱਧ ਸੜਕਾਂ ਦਾ ਜਾਲ ਵਿਛਾਇਆ ਸੀ, ਉਹਨਾਂ ਦੀ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਉਹਨਾਂ ਦੀ ਸੁਪੁੱਤਰੀ ਸੁਰਿੰਦਰ ਬਾਦਲ ਮਾਖਾ ਖੜ੍ਹੇ ਨੇ, ਜੋ ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਚੱਲ ਇਹਨਾਂ ਨੂੰ ਮੌਕਾ ਮਿਲਦਾ ਤਾਂ ਪਿੰਡ ਦੇ ਲਈ ਭਲਾਈ ਲਈ ਬਹੁਤ ਵਧੀਆ ਕੰਮ ਕਰਨ ਦੇ ਯੋਗਦਾਨ ਹੋਣਗੇ। ਸਰਪੰਚ ਕੋਈ ਵੀ ਬਣਦਾ ਹੈ ਅਤੇ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸਾਡੇ ਪਿੰਡ ਦੇ ਭਲਾਈ ਲਈ ਕੰਮ ਕਰਨੇ ਚਾਹੀਦੇ ਨੇ। ਸਭ ਤੋਂ ਮੇਨ ਸਮੱਸਿਆ ਸਾਡੇ ਪਿੰਡ ਦੇ ਲਈ ਆਵਾਜਾਈ ਦੀ ਹੈ ਸਮੱਸਿਆ, ਜੋ ਕਿ ਤੇ ਲੜਕੀਆਂ ਨੇ ਸਕੂਲ ਪੜ੍ਹਨ ਟਾਈਮ ਜਾਂਦੀਆਂ ਨੇ ਜਾਂ ਕੋਈ ਬਾਹਰੋਂ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ, ਉਹ ਸਾਡੇ ਮਸਲਾ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ ਹੈ। ਦੂਜੀ ਸਾਡੀ phoos mandi ਤੋਂ ਲੈ ਕੇ ਸਰੂੜ ਦਾ ਸੜਕ ਹੈ, ਉਹਦੇ ਸਾਈਡਾਂ 'ਤੇ ਮਿੱਟੀ ਪੈਣ ਵਾਲੀ ਹੈ, ਉਹ ਵੀ ਪਹਿਲ ਦੇ ਆਧਾਰ 'ਤੇ ਸਾਡੇ ਪਿੰਡ ਦਾ ਕੰਮ ਹੋਣਾ ਚਾਹੀਦਾ ਹੈ, ਜੋ ਕਿ ਕਿਸੇ ਵੀ ਦਿੱਕਤ ਵਿੱਚ ਕੋਈ ਮਸ਼ੀਨਰੀ ਵਿੱਚ ਕੋਈ ਘਟਨਾ ਵਾਪਰਦੀ ਤਾਂ ਸਾਡੇ ਪਿੰਡ ਦਾ ਨੁਕਸਾਨ ਹੁੰਦਾ ਹੈ ਤੇ ਪਹਿਲਾਂ ਕਈ ਹੋ ਚੁੱਕੇ ਨੇ, ਦੁਬਾਰਾ ਨਾ ਘਟਨਾ ਵਾਪਰੇ। ਤੀਜੀ ਸਮੱਸਿਆ ਸਾਡੇ ਪਿੰਡ ਦੀ ਮੇਨ ਹੈ ਜਿਹੜੀ ਸ਼ਮਸ਼ਾਨ ਘਾਟ ਨੂੰ ਸੜਕ ਜਾਂਦੀ ਆਰਓ ਪਲਾਂਟ ਕੋਲੋਂ, ਸਾਡੇ ਸਾਰਿਆਂ ਦਾ ਮੇਨ ਘਰ ਉਹੀ ਹੈ ਸ਼ਮਸ਼ਾਨ ਘਾਟ, ਜਿੱਥੇ ਹਰ ਇੱਕ ਨੇ ਐਂਡ 'ਤੇ ਉੱਥੇ ਜਾਣਾ ਹੁੰਦਾ ਹੈ। ਉਹ ਸੜਕ ਉੱਚੀ ਚੱਕ ਕੇ ਮਿੱਟੀ ਪੈ ਕੇ ਬਣਨੀ ਚਾਹੀਦੀ ਹੈ। ਸਾਡੀਆਂ ਪਿੰਡ ਦੀਆਂ 4-5 ਸਮੱਸਿਆਵਾਂ ਨੇ, ਇਹ ਸਿਰੇ ਹੋਣੇ ਚਾਹੀਦੀਆਂ। ਅਸੀਂ ਆਉਣ ਵਾਲੇ ਸਰਪੰਚ ਤੋਂ ਇਹ ਯੋਗਦਾਨ ਭਾਲਦੇ ਹਾਂ।